ਖੜ੍ਹ ਤੇਰੀ ਭੈਣ ਦੀ, ਤੇਰੀ ਦੀ ਐਸੀ ਕੀ ਤੈਸੀ ਸਾਲਿਆ, ਆ ਗਿਆ ਮੈਂ ਥੱਲੇ। ਖੜ੍ਹ ਤੇਰੀ ਐਸੀ ਕੀ ਤੈਸੀ, ਤੈਨੂੰ ਮੈਂ ਦੱਸਦਾ ਐਂਡ ਤੇ ਤੇਰੀ ਐਸੀ। ਬੈਗ ਆਪਣਾ ਰੈਡੀ ਆ। ਸੋ ਵਧਦੇ ਹਾਂ ਜੀ ਨਵੇਂ ਸਫ਼ਰ ਦੇ ਵੱਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ। ਮੈਂ ਟਰੈਵਲ ਕਰ ਰਿਹਾ ਹੁਣ ਕੁੜਤੀ ਦੇ ਵਿੱਚ, ਗਰਮੀ ਬਹੁਤ ਜ਼ਿਆਦਾ, 30 ਡਿਗਰੀ ਸੈਲਸੀਅਸ ਤੱਕ ਪਹੁੰਚਿਆ। ਹੁਣ ਫੋਰਟ ਕੋਚੀ ਤੋਂ ਆਪਾਂ ਜਾਣਾ ਵਰਕਲਾ। ਮੈਂ ਊਬਰ ਆਪਣੀ ਜਿਹੜੀ ਆ ਬੁੱਕ ਕਰਤੀ ਆ, ਰੂਮ ਜਿਹੜਾ ਮੈਂ ਆਪਣਾ ਲੀਵ ਕਰਤਾ, ਇਹ ਜਿਹੜਾ ਮੇਰਾ ਗੈਸਟ ਹਾਊਸ ਸੀ। ਸੋ ਚਲੋ ਵਧਦੇ ਹਾਂ ਅਗਲੇ ਸਫ਼ਰ ਦੇ ਵੱਲ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਵਧਦੇ ਹਾਂ ਜੀ ਆਪਣੇ ਸਫ਼ਰ ਵੱਲ, ਬਹੁਤ ਜ਼ਿਆਦਾ ਗਰਮੀ। ਸੋ ਦੇਖ ਸਕਦੇ ਆ ਮੇਰੇ ਬੈਗ ਆ ਚੁੱਕੇ ਨੇ, ਮੇਰੀ ਲਾਲ ਪਰੀ ਰੈਡੀ ਆ ਕੇਰਲਾ। ਸੋ ਬਾਏ, ਅਲਵਿਦਾ ਕਰਦੇ ਹਾਂ ਜੀ ਸਟਰੀਟ ਨੂੰ, ਅੱਗੇ ਚੱਲਦੇ ਹਾਂ, ਵਧਦੇ ਹਾਂ ਆਪਣੇ ਸਫ਼ਰ ਦੇ ਵੱਲ, ਪੁਲਿਸ ਦੀ ਗੱਡੀ। ਸੋ ਬਹੁਤ ਸੋਹਣਾ ਵਿਊ, ਗਰਮੀ ਬਹੁਤ ਜ਼ਿਆਦਾ। ਸੋ ਇਸ ਵਾਰੀ ਮੈਂ ਕੁੜਤੀ 'ਚ ਟਰੈਵਲ ਕਰ ਰਿਹਾ, ਪੋਥੀ ਸਾਰਾ ਕੁਝ ਆਪਣੇ ਕੋਲ ਹੈ, ਖਜ਼ਾਨਾ ਗਾਤਰਾ ਚੱਲ। ਸੋ ਬਿਲਕੁਲ ਗੱਡੀ 'ਚ ਬਹਿ ਚੁੱਕੇ ਹਾਂ, OTP ਦੇ ਕੇ ਤੁਰਦੇ ਹਾਂ ਅੱਗੇ। ਸੋ ਨਿਕਲ ਚੁੱਕੇ ਹਾਂ ਜੀ ਮੇਰੇ ਨੈਕਸਟ ਸਫ਼ਰ ਦੇ ਵੱਲ, ਵਰਕਲਾ ਜਾ ਰਹੇ ਹਾਂ, ਉੱਥੇ ਰਵਾਂਗੇ ਥੋੜ੍ਹਾ ਟਾਈਮ। ਗਰਮੀ ਬਹੁਤ ਜ਼ਿਆਦਾ, ਮੈਂ ਛੇਤੀ ਇੱਥੋਂ ਨਿਕਲ ਜਾਣਾ ਵਾ। ਸੋ 2 ਦਿਨ ਹੋ ਗਏ ਸੀ ਮੈਨੂੰ ਆਏ ਨੂੰ ਇੱਥੇ, ਇੱਕ ਦਿਨ ਰੈਸਟ ਮਾਰੀ, ਦੂਜੇ ਦਿਨ ਆਪਾਂ ਕੜਾਮਕੁੜੀ ਪਿੰਡ ਗਏ। ਸੋ ਹੁਣ ਆਪਾਂ ਨੈਕਸਟ ਜਾ ਰਹੇ ਹਾਂ, ਤੋ ਥੋੜ੍ਹਾ ਜਿਹਾ ਸਫ਼ਰ ਦਾ ਆਨੰਦ ਲੈ ਲਓ। ਸੋ ਫਿਰ ਆਪਾਂ ਅੱਗੋਂ ਵੀਡੀਓ ਥੋੜ੍ਹੀ ਸ਼ੁਰੂ ਕਰਦੇ ਹਾਂ। ਸੋ ਸਟਰੀਟ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਲੋਕ ਵੀ ਮਿਲਦੇ ਨੇ ਤੇ ਬਹੁਤ ਜ਼ਿਆਦਾ ਵਧੀਆ ਵਿਊਜ਼ ਨੇ ਇੱਥੋਂ ਦੇ। ਲੋਕ ਆਪਣਾ ਕੰਮਕਾਰ ਕਰਦੇ ਨੇ, ਸਾਰੇ ਪਾਸੇ ਗ੍ਰੀਨਰੀ ਆ। ਬਸ ਇੱਥੇ ਵੀ ਗਰਮੀ ਬਹੁਤ ਜ਼ਿਆਦਾ, ਸਰਵਾਈਵ ਨਹੀਂ ਕਰ ਸਕਦੇ। ਸੋ ਬਿਲਕੁਲ ਜੀ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਇਹ ਹੈਗਾ ਵਾ ਅਰਨਾਕੁਲਮ ਰੇਲਵੇ ਸਟੇਸ਼ਨ। ਇੱਥੋਂ ਆਪਾਂ ਟ੍ਰੇਨ ਲੈਣੀ ਆ ਜੀ 12 ਵਜੇ। ਸੋ ਵੀਰੇ ਸਾਡੇ ਨੇ ਡ੍ਰੌਪ ਕਰਤਾ ਵਾ। ਚਲੋ ਬੈਗ ਵਗੈਰਾ ਲੈਣੇ। ਕਿਤਨਾ ਹੋ ਗਿਆ? How much? 250. Thank you भैया, फिर मिलेंगे। 300 ਰੁਪਇਆ ਲੱਗਾ ਆਪਣਾ ਟੈਕਸੀ ਦਾ, ਦੇ ਕੇ ਹੁਣ ਆਪਾਂ ਉਤਰਦੇ ਹਾਂ ਥੱਲੇ। ਸੋ ਬਿਲਕੁਲ ਮੈਂ ਆਪਣੀ ਟੈਕਸੀ ਲੈ ਚੁੱਕਾ, ਮੇਰਾ ਬੈਗ ਤੇ ਮੈਂ ਬਿਲਕੁਲ ਰੈਡੀ ਹਾਂ। ਸੋ ਇਹ ਸਾਡੀ ਆ। ਸੋ ਪਹੁੰਚ ਜਾਂਦੇ ਹਾਂ ਰੇਲਵੇ ਸਟੇਸ਼ਨ ਤੇ। ਥੋੜ੍ਹਾ ਜਿਹਾ ਤੁਹਾਨੂੰ ਬਾਹਰ ਦਾ ਮਾਹੌਲ ਵਿਖਾ ਦਾਂ ਇੱਥੇ ਮੈਂ। ਸੋ ਇੱਥੇ ਲੋਕ ਕਿਵੇਂ ਧੋਤੀਆਂ 'ਚ ਲਾ ਕੇ ਆਂਦੇ ਨੇ। ਸੋ ਇੱਧਰ ਵੀ, ਸੋ ਬਾਹਰ ਦਾ ਵਿਊ। ਕੱਲ੍ਹ ਮੈਂ ਆਇਆ ਸੀ, ਕੱਲ੍ਹ ਮੈਂ ਟਿਕਟ ਬੁੱਕ ਕਰ ਲਈ ਸੀ। So you can see, booking ਕਰ ਲਿਆ, ਅਰਨਾਕੁਲਮ ਰੇਲਵੇ ਸਟੇਸ਼ਨ। ਸੋ 12 ਵਜੇ ਦੀ ਟ੍ਰੇਨ ਆ। ਥੋੜ੍ਹਾ ਮਾਹੌਲ ਦੇਖਦੇ ਹਾਂ, 2 ਨੰਬਰ ਪਲੇਟਫਾਰਮ ਤੇ ਚੱਲਦੇ ਹਾਂ। ਸੋ ਬਿਲਕੁਲ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ। ਸੋ ਟ੍ਰੇਨ ਆਪਣੀ ਆ ਚੁੱਕੀ ਆ ਜੀ। ਡੱਬਾ ਲੱਭਦੇ ਆ ਆਪਣਾ ਕਿੱਥੇ ਆ।
ਸੋ ਇੱਥੋਂ ਦੇ ਲੋਕਲ ਲੋਕ ਤੁਸੀਂ ਦੇਖ ਸਕਦੇ ਆ। ਸੋ ਲੋਕਲ ਲੋਕ ਇੱਥੋਂ ਦੇ ਤੁਸੀਂ ਦੇਖ ਸਕਦੇ ਆ, ਜਿੱਥੇ ਜ਼ਿਆਦਾ ਗਰਮੀ ਹੋਣ ਕਰਕੇ ਸੋ ਸਾਰੇ ਕਾਲੇ ਪੀਲੇ ਨੇ। ਨਹੀਂ, ਹੁਣ ਆਈ ਆ ਟ੍ਰੇਨ, ਬਹੁਤ ਲੇਟ ਹੋ ਗਈ। 12 ਵਜੇ ਦੀ ਟ੍ਰੇਨ ਸੀ ਤੇ 1 ਵੱਜਣ ਵਾਲਾ ਵਾ। ਭੈਣ ਚੋਦ ਬਹਿ ਬਹਿ ਕੇ ਮੱਤ ਵੱਜ ਗਈ, ਸੌਰੀ। ਹੁਣ ਪੰਜਾਬੀ ਆ ਭਰਾਵਾ, ਇੰਨੀਆਂ ਗਾਲਾਂ ਤਾਂ ਨਿਕਲ ਹੀ ਜਾਂਦੀਆਂ ਮਾੜੀ ਮੋਟੀਆਂ, ਮਾਫੀ ਦੇ ਦਿਓ। ਸੋ ਦੇਖਦੇ ਹਾਂ ਟ੍ਰੇਨ ਦਾ ਹਾਲ ਕਿਵੇਂ ਦਾ ਇੱਥੋਂ ਦੀ ਦਾ। ਸੋ ਵੱਧਦੇ ਹਾਂ ਜੀ ਆਪਣੇ ਸਫ਼ਰ ਦੇ ਵੱਲ। ਗਰਮੀ ਬਹੁਤ ਜ਼ਿਆਦਾ, ਘੱਟੋ ਘੱਟ 30 ਡਿਗਰੀ ਸੈਲਸੀਅਸ ਜਿਹੜੀ ਗਰਮੀ ਆ ਉਹ ਇੱਥੇ ਚੱਲ ਰਹੀ ਆ। ਸੋ ਟ੍ਰੇਨ ਟੋਟਲੀ ਫ੍ਰੀ ਆ, ਮੈਨੂੰ ਲੱਗਦਾ ਅੱਗੇ ਜਾ ਕੇ ਭਰੂਗੀ। ਸੋ ਬਾਕੀ ਦੇਖਦੇ ਹਾਂ। S9 ਬਾਕੀ ਮਹਿੰਗਾ ਬੜਾ ਸੀ ਇਹ ਟਿਕਟ, 145 ਕੁ ਰੁਪਏ ਦੀ ਹੋਈ ਆ। ਸੋ ਇਹਦੇ ਦੇ ਵਿੱਚ ਕੀ ਆ, ਆਪਣੀਆਂ ਟ੍ਰੇਨਾਂ ਵਾਂਗੂ ਜਿਵੇਂ ਆਪਣਾ ਉੱਥੇ ਲੋਕ ਖਰੂਦ ਕਰਦੇ ਨੇ, ਇਵੇਂ ਇੱਥੇ ਇੰਨਾ ਖਰੂਦ ਨਹੀਂ ਕਰਦੇ। ਚਲੋ ਬਹਿ ਕੇ ਦੇਖਦੇ ਹਾਂ। ਸੋ ਫਾਈਨਲੀ ਟ੍ਰੇਨ 'ਚ ਆ ਚੁੱਕਾ। ਟਿਕਟ ਮੈਂ ਲੈ ਲਈ ਸੀ, ਉਵੇਂ ਤਾਂ ਸਾਡੀ ਲੱਗਦੀ ਨਹੀਂ ਹੈ, ਪਰ ਫਿਰ ਵੀ ਬਾਹਰਲੀ ਸਿਟੀ 'ਚ ਟਰੈਵਲ ਕਰਨਾ ਵਾ, ਸੋ ਟਿਕਟ ਦੀ ਲੋੜ ਪੈਂਦੀ ਪੈਂਦੀ ਹੈ। ਸੋ ਕੇਰਲਾ ਦੇ ਸਫ਼ਰ ਤੁਸੀਂ ਦੇਖ ਸਕਦੇ ਆ, ਟ੍ਰੇਨਾਂ ਦੇ ਵਿੱਚ ਬਾਹਲੀ ਭੀੜ ਨਹੀਂ, ਲੋਕ ਇੱਕ ਦੂਜੇ ਨੂੰ ਤੰਗ ਨਹੀਂ ਕਰਦੇ, ਐ ਨਹੀਂ ਜਣਾ ਖਣਾ ਚੜ੍ਹੀ ਜਾਂਦਾ ਨਹੀਂ। ਸਾਰੇ ਪਾਸੇ ਗ੍ਰੀਨਰੀ। ਬਾਕੀ ਪਹੁੰਚ ਕੇ ਤੁਹਾਨੂੰ ਵਿਖਾਉਂਦੇ ਆ। ਸੋ ਬਿਲਕੁਲ ਅਸੀਂ ਆਪਣੇ ਰੇਲਵੇ ਇੱਕ ਕੋਲਾਮ ਤੁਸੀਂ ਦੇਖ ਸਕਦੇ ਹੋ, ਕੋਲਾਮ ਜੰਕਸ਼ਨ ਤੇ ਖੜਾ ਵਾਂ ਮੈਂ। ਸੋ ਇੱਥੋਂ ਨੈਕਸਟ ਆਪਣੀ ਜਿਹੜੀ ਡੈਸਟੀਨੇਸ਼ਨ ਆ, ਉਹਦੇ ਤੇ ਆ ਕੇ ਜਾ ਕੇ ਆਪਾਂ ਰੁਕਾਂਗੇ। ਗਰਮੀ ਬਹੁਤ ਜ਼ਿਆਦਾ, ਰੰਗ ਮੇਰਾ ਕਾਲਾ ਹੋ ਗਿਆ ਵਾ। ਜਿੰਨਾ ਜ਼ਿਆਦਾ 3 ਦਿਨ ਹੋਣਾ ਧੂਫ ਵਰਗਾ ਮੈਂ ਇੰਡੀਆ ਇੱਥੋਂ ਦੇ ਬਣ ਜਾਣਾ ਸਾਊਥ ਇੰਡੀਆ ਦਾ ਹੀ। ਸੋ ਇੱਧਰ ਦਾ ਵੀ ਦੇਖੋ, ਇਹ ਆ ਇਹ ਬੜਾ ਸਾਰਾ ਸ਼ਹਿਰ ਇੱਧਰ ਵੇਚਣ ਵੇਚਣ ਵਾਲੇ। ਸੋ ਇੱਧਰ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਟ੍ਰੇਨ ਮੈਂ ਆਪਣੀ ਜਿਹੜੀ ਆ ਲੀਵ ਕਰ ਦਿੱਤੀ ਆ। ਸੋ ਮੈਂ ਪਹੁੰਚ ਚੁੱਕਾ ਜੀ ਵਰਕਲਾ ਕਲਿਫ। ਕਲਿਫ ਤੇ ਹਲੇ ਮੈਂ ਜਾਣਾ ਇਹਨੂੰ ਵਰਕਲਾ ਪਤਾ ਨਹੀਂ ਕਿਹੜਾ ਸਟੇਸ਼ਨ ਹੈ ਤੇ ਮੈਂ ਅੱਗੇ ਵੀ ਇਸ਼ੀ ਕੇ ਪਿੱਛੇ। ਸੋ ਮੈਂ ਪਹੁੰਚ ਚੁੱਕਾ ਹਾਂ ਜੀ। ਸੋ ਤੁਸੀਂ ਮੇਰੇ ਨਾਲ ਮੇਰਾ ਰੰਗ ਯਾਰ ਕੋਈ ਗੱਲ ਨਹੀਂ, ਹੁਣ ਰੰਗ ਰੁੰਗ ਦੀ ਤੇ ਫਿਰ ਜਦੋਂ ਘੁੰਮਣਾ ਫਿਰਨਾ ਰੰਗਾਂ ਦੇ ਪਰਵਾਹ ਨਹੀਂ ਕਰੀਦੇ, ਲੋਕ ਦੇਖਦੇ ਨੇ। ਸੋ ਇਹ ਸੀ ਆਪਣੀ ਟ੍ਰੇਨ, ਸਲੀਪਰ ਕਲਾਸ ਮੈਂ ਬੁੱਕ ਕੀਤੀ ਸੀ। ਸੋ ਇੱਥੋਂ ਦੇ ਕੁਝ ਲੋਕਲ ਲੋਕ ਤੁਸੀਂ ਦੇਖ ਸਕਦੇ ਆ। ਚਲੋ ਚੱਲਦੇ ਹਾਂ ਥੋੜ੍ਹਾ ਜਿਹਾ ਸਟੇਸ਼ਨ ਤੋਂ ਬਾਹਰ, ਦੇਖਦੇ ਹਾਂ ਗੱਲਬਾਤ। ਸੋ ਜਿਹੜੇ ਲੋਕ ਤੁਸੀਂ ਸਾਊਥ ਇੰਡੀਆ ਦੀਆਂ ਫਿਲਮਾਂ 'ਚ ਦੇਖਦੇ ਨੇ, ਸੋ ਬਿਲਕੁਲ ਉਹੋ ਜਿਹੇ ਨੇ, ਪਰ ਉੱਥੇ ਬਾਹਲੇ ਦਿਖਾਉਂਦੇ ਸੀ, ਪਰ ਇੱਥੇ ਨਹੀਂ ਹੈਗੇ, ਇੱਥੇ ਬਾਹਲੇ ਡਰਾਉਣੇ ਨਹੀਂ ਆ, ਠੀਕ ਠਾਕ ਬੱਚੇ ਬੱਚੇ ਮੇਰੇ ਵੱਲ ਵੇਖ। ਸੋ ਇੱਥੇ ਇਵੇਂ ਆ ਸਟੇਸ਼ਨ ਤੇ ਲਿਖਿਆ ਹੁੰਦਾ। ਸੋ ਇੱਥੋਂ ਦੀ ਲੋਕਲ ਭਾਸ਼ਾ ਦੇ ਵਿੱਚ ਇਵੇਂ। ਚੱਲਦੇ ਹਾਂ ਅੱਗੇ। ਸੋ ਬਿਲਕੁਲ ਇਹਨਾਂ ਦੀ ਭਾਸ਼ਾ ਦੇ ਵਿੱਚ ਬਾਹਰ ਤੇ ਇੰਗਲਿਸ਼ ਜਿਹੜੀ ਆ ਬਿਲਕੁਲ ਲਾਸਟ ਤੇ ਉੱਪਰ ਵੀ ਇਹਨਾਂ ਨੇ ਪ੍ਰਥਮ ਜਿਹੜੀ ਆਪਣੀ ਭਾਸ਼ਾ ਨੂੰ ਰੱਖਿਆ ਵਾ, ਬਾਕੀਆਂ ਜਿੰਨੀਆਂ ਵੀ ਭਾਸ਼ਾਵਾਂ ਨੇ ਉਹ ਸਾਰੀਆਂ ਇਹਨਾਂ ਨੇ ਥੱਲੇ ਲਾਈਆਂ। ਚਲੋ ਚੱਲਦੇ ਹਾਂ ਬਾਹਰ ਨੂੰ। ਸੋ ਬਾਹਰ ਨਿਕਲਦੇ ਸਾਰੇ ਤੁਸੀਂ ਦੇਖ ਸਕਦੇ ਆ, ਮੈਂ ਬਿਲਕੁਲ ਹੁਣ ਬਾਹਰ ਆ ਚੁੱਕਾ ਵਾਂ। ਸੋ ਇੱਥੋਂ ਆਪਾਂ ਆਟੋ ਲਵਾਂਗੇ, ਆਟੋ ਲੈ ਕੇ ਫਿਰ ਆਪਾਂ ਜਾਵਾਂਗੇ ਨੈਕਸਟ ਜਿੱਥੇ ਸਾਡਾ ਐਡਰੈਸ ਆ। ਆਉਂਦੇ ਸਾਰੇ ਲੋਕ ਮੇਰੇ ਵੱਲ ਦੇਖ ਕੇ ਇਵੇਂ ਹੱਸਦੇ ਨੇ ਜਿਵੇਂ ਪਤਾ ਨਹੀਂ ਮੈਂ ਕਿਤੇ ਵੱਖਰੇ ਪਲੈਨਟ ਤੋਂ ਆਇਆ ਨਾ। ਰਿਕਸ਼ਾ, ਯੈਸ। ਸੋ ਬਿਲਕੁਲ ਦੇਖ ਸਕਦੇ ਆ ਭਾਜੀ ਹੁਣੀ ਬੈਗ ਰੱਖ ਲੈਂਦੇ ਆ ਆਪਾਂ। ਸੋ ਵੱਡੇ ਬੈਗ ਪਹਿਲਾਂ ਆ ਜਾਣਗੇ, ਸੋ ਛੋਟੇ ਬਾਅਦ ਚ। ਸੋ ਇਹ ਆਪਣਾ ਟੁਕ ਟੁਕ ਜਿਹੜਾ ਬੁੱਕ ਹੋ ਚੁੱਕਾ, ਇਹ ਭਾਜੀ ਸਾਨੂੰ ਲੈ ਕੇ ਜਾਣਗੇ ਤੇ ਆ ਵੇਖ ਸਕਦੇ ਤੁਸੀਂ ਇਹਨਾਂ ਦੀ ਭਾਸ਼ਾ ਦੇ ਵਿੱਚ। ਸੋ ਬਹਿ ਚੁੱਕੇ ਆ ਜੀ ਟੁਕ ਟੁਕ ਦੇ ਵਿੱਚ, ਜਿੰਨੀਆਂ ਬਾਹਰ ਬੀਬੀਆਂ ਬੰਦੇ ਸਾਰੇ ਵੇਖੀ ਜਾਂਦੇ ਨੇ ਫੌਜਾਂ ਵੱਲ, ਦਰਸ਼ਨ ਕਰੀ ਜਾਓ। ਮੈਂ ਕੋਈ ਗੱਲ ਨਹੀਂ, ਮੈਂ ਆਪਣਾ ਵੀਰ ਲੈ ਕੇ ਚੱਲਦਾ ਆਪਾਂ ਨੂੰ। ਸੋ ਬਾਹਰ ਦਾ ਵਿਊ ਤੁਸੀਂ ਦੇਖ ਲਓ ਜਿਵੇਂ ਦਾ ਹੈ, ਸ਼ਾਂਤੀ ਹੈ ਤੇ ਗਰਮੀ ਆ। ਚਲੋ ਅੱਗੇ ਚੱਲਦੇ ਹਾਂ। ਬਿਲਕੁਲ ਤੁਸੀਂ ਦੇਖ ਸਕਦੇ ਆ ਰੇਲਵੇ ਸਟੇਸ਼ਨ ਤੋਂ ਅਸੀਂ ਨਿਕਲ ਚੁੱਕੇ ਆ। ਸੋ ਵੀਰ ਹੁਣੀ ਲੈ ਕੇ ਚੱਲੇ ਨੇ ਸਾਨੂੰ ਜਿੱਥੇ ਜ਼ਿਆਦਾ ਟੂਰਿਸਟ ਤੇ ਜਿੱਥੇ ਮੇਨ ਇਹਨਾਂ ਦਾ ਕਲਿਫ ਜਿਹਨੂੰ ਵਰਕਲਾ, ਜਿੱਥੇ ਲੋਕ ਆਉਂਦੇ ਨੇ ਟੂਰਿਸਟ ਘੁੰਮਣ। ਸੋ ਘੁਮਾਉਂਦੇ ਆ, ਬਾਹਰ ਦਾ ਵਿਊ ਤੁਹਾਨੂੰ ਚੈੱਕ ਕਰਾਉਂਦੇ ਆ, ਚੈੱਕ ਕਰੋ। ਹੈ ਠੀਕ ਆ, ਉੱਥੇ ਨਾਲੋਂ ਮੌਸਮ ਠੀਕ ਆ, ਇੱਥੇ ਉੱਧਰ ਬਹੁਤ ਜ਼ਿਆਦਾ ਗਰਮੀ ਸੀ, ਇੱਥੇ ਵੀ ਬਹੁਤ ਲੋਕ ਅਮੀਰ ਨੇ। ਚੱਲਦੇ ਆ ਅੱਗੇ ਨੈਕਸਟ। ਸੋ ਬਿਲਕੁਲ ਆਪਣੀ ਮੰਜ਼ਿਲ ਤੇ ਥੋੜ੍ਹਾ ਜਿਹਾ ਤੁਹਾਨੂੰ ਇੱਥੋਂ ਵਿਊ ਵਿਖਾਉਣਾ ਵਾ। ਇੱਥੇ ਬਹੁਤ ਸਾਰੇ ਗੋਰੇ ਗੋਰੀਆਂ ਰਹਿੰਦੇ ਨੇ ਤੇ ਫੌਜਾਂ ਨੇ ਤੇ ਆਪਣੇ ਅਪਾਰਟਮੈਂਟ ਤੇ ਜਾਣਾ, ਇੱਥੇ ਨਹੀਂ ਰਹਿਣਾ, ਇੱਥੇ ਨਹੀਂ ਕੋਈ ਫਾਇਦਾ, ਐਵੇਂ ਝੰਨ ਛੰਨ ਜਿਹੇ 'ਚ ਰਹਿੰਦੇ। ਪਰ ਸਮੁੰਦਰ ਬਹੁਤ ਵਧੀਆ, ਪਰ ਉਹਦੀ ਸੈਰ ਕਰਾਉਂਗਾ ਤੁਹਾਨੂੰ। ਸੋ ਮੈਂ ਪਹੁੰਚ ਚੁੱਕਾ ਵਾਂ ਜੀ ਜਿਹੜੇ ਰੈਸਟੋਰੈਂਟ 'ਚ ਮੈਂ ਰਹਿਣਾ ਤੇ ਤੁਹਾਨੂੰ ਥੋੜ੍ਹਾ ਜਿਹਾ ਵਿਊ ਵਿਖਾਉਣਾ ਇੱਧਰ ਦਾ। ਸੋ ਥੋੜ੍ਹਾ ਜਿਹਾ ਤੁਸੀਂ <laughs> ਵਿਊ ਚੈੱਕ ਕਰੋ, ਫੌਜਾਂ ਪਹੁੰਚ ਚੁੱਕੀਆਂ ਨੇ। ਬਹੁਤ ਹੀ ਘੈਂਟ ਕੇਰਲਾ ਸੀਰੀਜ਼ ਤੁਹਾਨੂੰ ਇਸ ਲਈ ਲੈ ਕੇ ਆਵਾਂਗੇ।